ਹੁਣ ਆਪਾਂ ਆਉਂਦੇ ਅਮਰ ਹੁੰਦਲ ਤੇ। ਮੈਨੂੰ ਅੱਜ ਵੀ ਐਂ ਲੱਗਦਾ ਕਿ ਜੱਟ ਜੇਮਸ ਬੌਂਡ ਫਿਲਮ ਚੱਲ ਰਹੀ ਹੈ ਤੇ ਇਹਦਾ ਇੱਕ ਮਿੱਤਰ ਹੁੰਦਾ ਸੀ ਮਿੱਠੂ, ਅਮਰ ਅਮਰ ਦਾ ਦੋਸਤ ਸੀ। ਦੋਵਾਂ ਨੇ ਕੋਰਸ ਖਤਮ ਕੀਤਾ ਤੇ ਅਮਰ, ਮੈਂ ਤੁਹਾਨੂੰ ਦੱਸਣ ਲੱਗਾ ਕਿ ਜਿਨ੍ਹਾਂ ਜਿਨ੍ਹਾਂ ਨੇ ਕੁਝ ਬਣਨਾ ਹੁੰਦਾ ਨਾ ਦੁਨੀਆ ਦੇ ਵਿੱਚ, ਕੁਝ ਵੱਖਰਾ ਦਿਖਾਉਣਾ ਹੁੰਦਾ, ਉਹ ਦਿਖਣੇ ਸ਼ੁਰੂ ਹੋ ਜਾਂਦੇ ਪਹਿਲਾਂ ਹੀ। ਜੱਟ ਜੇਮਸ ਬੌਂਡ ਫਿਲਮ ਦਾ ਚੌਥਾ ਪੰਜਵਾਂ ਦਿਨ ਚੱਲਦਾ ਸੀ ਤੇ ਅਮਰ ਨੂੰ ਅਮਰ ਮਿੱਠੂ ਦੇ ਨਾਲ ਆਇਆ ਉੱਥੇ ਤੇ ਆ ਕੇ ਇਹਨੇ ਸਾਨੂੰ ਇੱਕ ਸਟੋਰੀ ਸੁਣਾਈ। ਮੈਂ ਤੇ ਗਿਆਨੀ ਬੈਠੇ ਸੀ ਨਾਲ, ਇਹਨੇ ਨਾ ਥੋੜ੍ਹਾ ਜਿਹਾ ਐਡਿਟ ਦਿਖਾਇਆ ਕਿ ਐਦਾਂ ਦੀ ਬਣਾਉਣੀ ਹੈ ਜੀ। ਹੁਣ ਸਾਨੂੰ ਉਦੋਂ ਕਿੱਥੇ ਸਮਝ ਸੀਗੀ ਇਹਨਾਂ ਚੀਜ਼ਾਂ ਦੀ। ਗਿਆਨੀ ਕਹਿੰਦਾ ਹਾਂ ਹਾਂ ਠੀਕ ਆ, ਵਧੀਆ, ਓਕੇ ਆ ਕੰਮ, ਠੀਕ ਆ, ਕਰੇਗਾ ਮਿਹਨਤ ਕਾਕਾ, ਮਾਲਕ ਮਿਹਰ ਕਰੂਗਾ। ਉਦੋਂ ਅਮਰ ਸਾਡੇ ਨਾਲ ਜੁੜਿਆ ਜੁੜਿਆ, ਫਿਰ ਵਿਰਕ ਭਾਜੀ ਕੋਲ ਵੀ ਗਿਆ, ਭਲਵਾਨ ਸਿੰਘ ਵੀ ਕੀਤੀ ਕਈ। ਮੈਂ ਤੁਹਾਨੂੰ ਕਹਿੰਦਾ ਵੀ ਬੰਦੇ ਦਿਖਣੇ ਸ਼ੁਰੂ ਹੋ ਜਾਂਦੇ। ਇਹ ਜਿਹੜੇ ਇਹਦੇ ਬੈਚ ਦੇ ਮੁੰਡੇ ਸੀ ਨਾ, ਜਿੰਨੇ ਵੀ ਇਹਦੇ ਨਾਲ ਜਿਹੜੇ ਕੰਮ ਕਰਦੇ ਸੀ, ਕਈ ਮੁੰਡੇ ਸੀਗੇ, ਮੈਂ ਨਾਲ ਲੰਬੀ ਲਿਸਟ ਹੋ ਜਾਣੀ ਆ। ਇਹ ਉਹਨਾਂ ਦੇ ਵਿੱਚੋਂ ਨਾ ਵੱਖਰਾ ਦਿਖਦਾ ਸੀਗਾ, ਚੀਜ਼ਾਂ ਨੂੰ ਬੜੀ ਸੰਜੀਦਗੀ ਨਾਲ ਵੇਖਦਾ ਸੀਗਾ ਤੇ ਉਹਨਾਂ ਨੂੰ ਕਹਾਣੀ ਡਾਇਰੈਕਟਰ ਕੋਲੋਂ ਨਰੇਸ਼ਨ ਲੈ ਕੇ ਜਾਂ ਸਕ੍ਰਿਪਟ ਪੜ੍ਹ ਕੇ ਉਹਦੇ ਵਿੱਚ ਇਨਪੁਟਸ ਪਾਉਣੀਆਂ ਸ਼ੁਰੂ ਕਰਤੀਆਂ ਸੀ ਪਹਿਲੀ ਦੂਜੀ ਫਿਲਮ ਦੇ ਵਿੱਚ ਹੀ, ਜਿਹਦੇ ਕਰਕੇ ਅੱਜ ਇਸ ਮੰਚ ਤੇ ਬੈਠਾ। ਇਹਦੇ ਨਾਲ ਦੇ ਹੋਰ ਕਈ ਸੀਗੇ ਜਿਹੜੇ ਹਜੇ ਵੀ ਦੌੜ ਵਿੱਚ ਨੇ, ਮਾਲਕ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਇੱਕ ਤਾੜੀ ਅਮਰ ਦੇ ਨਾਂ ਦੀ ਵੀ ਜ਼ਰੂਰ ਚਾਹੀਦੀ ਆ। ਜਦੋਂ ਇਹਨੇ ਵਾਰਨਿੰਗ ਬਣਾਈ, ਇਹਦਾ ਵੱਖਰਾ ਸਿਨੇਮਾ, ਉਹ ਸਿਨੇਮਾ ਕਦੀ ਪੰਜਾਬ ਦੇ ਵਿੱਚ ਦੇਖਿਆ ਹੀ ਨਹੀਂ ਸੀ ਗਿਆ। ਜਦੋਂ ਵਾਰਨਿੰਗ ਆਈ ਸੀਗੀ, ਅਸੀਂ ਖੁਦ ਹੈਰਾਨ ਸੀ ਵੀ ਯਾਰ, ਮਾਣ ਵੀ ਸੀਗਾ ਵੀ ਯਾਰ ਸਾਡੇ ਨਾਲ ਕੰਮ ਮੁੰਡਾ ਕਰਦਾ ਸੀਗਾ ਯਾਰ, ਵੀ ਇੱਕ ਵੱਖਰੀ ਲੀਕ ਕਈ ਮੁੰਡੇ ਨਿਕਲੇ ਨੇ। ਹਾਂ, ਇਹ ਹੁੰਦਾ ਹੀ ਆ, ਇੱਕ ਰਾਊਂਡ ਅਬਾਊਟ ਹੁੰਦਾ ਬੰਦਾ, ਸਿਰਫ ਉੱਥੇ ਬੰਦਾ ਆਉਂਦਾ ਹੈ, ਉਹ ਤੋਂ ਅੱਗੇ ਹਜ਼ਾਰ ਰਾਹ ਹੁੰਦੇ ਲੰਘਣ ਦੇ, ਬੰਦਾ ਨਿਕਲ ਜਾਂਦਾ। ਸੋ ਇਹ ਫਿਲਮ ਜਿਹੜੀ ਬੀਬੀ ਰਜਨੀ, ਤੁਸੀਂ ਟ੍ਰੇਲਰ ਵੇਖਿਆ, ਟੀਜ਼ਰ ਨੂੰ ਤੁਹਾਡੇ ਕਰਕੇ, ਤੁਹਾਡੇ ਮੀਡੀਆ ਕਰਕੇ ਲੋਕਾਂ ਤੱਕ ਟੀਜ਼ਰ ਪਹੁੰਚਿਆ ਔਰ ਬੜਾ ਪਸੰਦ ਕੀਤਾ ਗਿਆ। ਔਰ ਕਈ ਵਾਰੀ ਹੁੰਦਾ ਆ ਕਿ ਟੀਜ਼ਰ ਕਮਾਲ ਕਰ ਜਾਂਦੇ ਆ, ਟ੍ਰੇਲਰ ਜਿਹੜੇ ਆ ਫਿਲਮ ਨੂੰ ਵੀਕ ਕਰ ਦਿੰਦੇ, ਪਰ ਮੈਨੂੰ ਬੜੀ ਖੁਸ਼ੀ ਹੋਈ, ਮੈਂ ਰੂਪੀ ਨਾਲ ਹੁਣੇ ਬੈਠਾ ਗੱਲ ਕਰਦਾ ਸੀਗਾ ਕਿ ਟ੍ਰੇਲਰ ਜਿਹੜਾ ਆ ਟੀਜ਼ਰ ਤੋਂ ਕਈ ਦਰਜੇ ਉੱਪਰ ਆ। ਕਈ ਫਿਲਮਾਂ ਸਾਡੇ ਸਾਹਮਣੇ ਵੇਖਣ ਨੂੰ ਆਏ ਕਿ ਟੀਜ਼ਰ ਬੜੇ ਕਮਾਲ ਦੇ ਸੀ, ਟ੍ਰੇਲਰ ਜਿਹੜੇ ਕੁਝ ਵੀਕ ਰਹਿ ਜਾਂਦੇ ਆ। ਸੋ ਜਿੱਦਾਂ ਤੁਸੀਂ ਟੀਜ਼ਰ ਨੂੰ ਪਿਆਰ ਦਿੱਤਾ ਸੀ, ਇਦਾਂ ਹੀ ਟ੍ਰੇਲਰ ਨੂੰ ਵੀ ਪਿਆਰ ਦਿਓ। ਔਰ ਬਾਕੀ ਆਪਾਂ ਗੱਲਾਂ ਬਾਤਾਂ ਕਰਾਂਗੇ। ਇੰਨਾ ਹੀ ਕਹਿੰਦਾ ਹਾਂ ਮੈਂ ਖਿਮਾ ਦਾ ਜਾਚਕ ਹਾਂ ਜੀ। ਬਾਕੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।